ਸੋਸ਼ਲ ਮੀਡੀਆ ਵਾਲੇ ਜਿਵੇਂ ਕੁੱਲੜ ਪੀਜੇ ਵਾਲੇ ਵਰਗੇ ਆ, ਇਹਨਾਂ ਨੇ ਯਾਰ ਗੰਦ ਦਿਖਾ ਕੇ ਪੈਸੇ ਕਮਾ ਲਏ ਤੇ ਲੋਕ ਇਹਨਾਂ ਦੇ ਅੱਜ ਫੈਨ ਆ। ਮਤਲਬ ਸਾਡੀ ਪੰਜਾਬੀਆਂ ਦੀ ਯਾਰ ਮੱਤ ਮਾਰੀ ਗਈ ਜਾਂ ਅਸੀਂ ਆਪਣਾ ਲੈਵਲ ਡਾਊਨ ਕਰ ਲਿਆ ਆ। ਵੀਡੀਓ ਮੈਂ ਇਸ ਵਾਸਤੇ ਬਣਾਉਣਾ ਵੀ ਚੱਲ ਮੇਰੀ ਵਜ੍ਹਾ ਮੇਰੇ ਬੋਲਿਆਂ ਸ਼ਾਇਦ ਦੋ ਚਾਰ ਬੰਦੇ ਮੇਰੇ ਵਰਗੇ ਹੋ ਜਾਣ, ਹੈ ਨਾ। ਉਹ ਰੇਹੜੀ ਲਾਉਂਦਾ ਸੀ ਤੇ ਅੱਜ ਉਹ ਸਿਰਫ ਆਪਣੀ ਜਨਾਨੀ ਦਾ ਕਰ ਕਰਕੇ ਉਹ ਜੋ ਵੀ ਬਿੱਗ ਬੌਸ 'ਚ ਲੈ ਗਿਆ ਤੇ ਉਹ ਵੀਡੀਓ ਨੇ ਕਰਕੇ ਤੇ ਉਹ ਅੱਜ ਪੈਸਾ ਕਮਾ ਕੇ ਮਜ਼ੇ ਲੈ ਰਿਹਾ ਹੈਂ। ਇੱਦਾਂ ਬਹੁਤ ਆ। ਇੱਕ ਨਾ ਟਾਂਗਰੇ ਬੀਬੀ ਫਰੂਟੀ ਪਿਆਉਂਦੀ ਹੁੰਦੀ, ਉਹਨੇ ਵੀਡੀਓ ਬਣਾਉਣੇ ਦਿਖਾਉਣਾ ਲੋਕਾਂ ਨੂੰ ਵੀ ਫਰੂਟੀ ਪਿਆਉਂਦੀ, ਫਿਰ ਲੋਕੀ ਪੈਸੇ ਪਾਉਂਦੇ ਹੁੰਦੇ ਸੀ। ਇਹ ਸਭ ਨਕਲੀ ਸੋਸ਼ਲ ਮੀਡੀਆ ਤੇ ਜਿਹੜਾ ਕੀਤਾ ਜਾ ਰਿਹਾ ਨਾ। ਇੱਕ ਬੀਬੀ ਆ ਕੋਟਕਪੂਰੇ, ਮਲੇਰਕੋਟਲੇ ਕੋਟਕਪੂਰੇ, ਉਹ ਪੰਜ ਸੱਤ ਭਈਆਂ ਦੇ ਬੱਚੇ ਰੱਖ ਬਹਾ ਲੈਂਦੀ ਆ, ਉਹਨਾਂ ਨੂੰ ਪੜ੍ਹਾ ਪੜ੍ਹਾ ਕੇ ਵੀਡੀਓ ਦਿਖਾਉਂਦੀ, ਉਹ ਘੰਟਾ ਕੁ ਲਾਉਂਦੀ ਆ, ਉਹਨੂੰ ਫਿਰ ਲੋਕ ਪੈਸੇ ਪਾਉਂਦੇ ਆ ਵੀ ਇਹ ਤਾਂ ਬਹੁਤ ਮਹਾਨ ਕੰਮ ਕਰ ਰਹੀ ਆ। Brown kudi, ਉਹਨੇ ਕਦੀ ਕੋਈ ਇੱਕ ਚੀਜ਼ ਵੀ ਵੇਖੀ ਉਹਦੀ ਕੋਈ ਬ- ਬਣਾਈ ਹੋਈ? ਉਹ ਥੋੜ੍ਹਾ ਜਿਹਾ ਵੈਲਡਿੰਗ ਲਾ ਕੇ ਥੋੜ੍ਹਾ ਜਿਹਾ ਕਰਕੇ ਉਹਨੇ proper team, cameraman, editor, proper studio ਬਣਾਇਆ। ਹਾਂ, ਉਹਨੇ ਹਫ਼ਤੇ 'ਚ ਇੱਕ ਦੋ ਦਿਨ ਉਹ ਕਰਨਾ ਵਾ, ਵੀਡੀਓ ਬਣਾ ਲੈਣੀ ਤੇ ਪਾ ਦੇਣੇ ਆ ਲੋਕਾਂ ਨੇ, ਬੱਲੇ ਬੱਲੇ ਬੱਲੇ। ਉਹ ਇੱਕ ਲੜਕੀ ਆ ਜਿਹਨੇ ਆਪਣਾ ਸਟੱਡ ਚਲਾਉਂਦੀ ਆ, ਖੁਸ਼ੀ ਜੈਲਦਾਰ, ਖੁਸ਼ੀ ਜੈਲਦਾਰ। ਇਹ ਜਿਹੜਾ ਸਾਡਾ ਗੰਦਾ ਮੀਡੀਆ ਨਾ, ਇਹ ਵਿਊ ਵਾਲਾ ਮੀਡੀਆ, ਜਿਹੜਾ ਕੋਈ ਵਿਊ ਮਹੀਨੇ ਦਾ ਪੰਜ ਦਸ ਲੱਖ ਆਵੇ, ਇੱਕ ਧੰਦਾ ਜਿਹਾ ਬਣਾ ਲਿਆ ਇਹਨਾਂ ਮੀਡੀਆ, ਇਹ ਇਹਨਾਂ ਵੱਲ ਕਦੀ ਨਹੀਂ ਜਾਊਗਾ। ਉਹ ਖੁਸ਼ੀ ਜੈਲਦਾਰ ਦੀ ਵੱਧ ਤੋਂ ਵੱਧ ਕੋਈ ਇੱਕ ਅੱਧੀ ਇੰਟਰਵਿਊ ਹੋਊਗੀ, ਜ਼ਿਆਦਾ ਨਹੀਂ। ਕਿੱਡਾ ਵੱਡਾ ਕੰਮ ਆ ਕਿ ਇੱਕ ਲੜਕੀ ਘੋੜਿਆਂ ਦਾ ਸਟੱਡ ਚਲਾਉਂਦੀ ਔਰ ਮੇਲਿਆਂ 'ਚ ਘੋੜੇ ਲੈ ਕੇ ਜਾਂਦੀ ਆ। ਅੱਛਾ, ਇੱਥੇ ਨਾ ਦੋ ਲੜਕੀਆਂ ਉਹ ਖੇਤੀਬਾੜੀ ਕਰਦੀਆਂ ਵਾ ਤੇ ਉਹ ਮੈਨੂੰ ਪਤਾ ਲੱਗਾ ਤੇ ਮੈਂ ਉਹਨਾਂ ਵੱਲ ਗਿਆ ਕਿ ਚਲੋ ਇਹਨਾਂ ਦਾ ਵੀਡੀਓ ਬਣਾਵਾਂ ਮੈਂ, ਤੇ ਉਹ ਕਹਿੰਦੀਆਂ ਨਹੀਂ ਵੀਰੇ ਸਾਡਾ ਵੀਡੀਓ ਨਾ ਬਣਾ, ਅਸੀਂ ਨਹੀਂ ਚਾਹੁੰਦੇ ਐਵੇਂ ਸਾਡੇ ਘਰ ਕਦੀ ਕੋਈ ਆ ਜਾ ਕਦੀ ਕੋਈ ਆ ਜਾਏ। ਤਾਂ ਮੈਂ ਕਿਹਾ ਠੀਕ ਹੈ ਕੋਈ ਗੱਲ ਨਹੀਂ, ਮੈਂ ਉਹਨਾਂ ਦਾ ਵੀਡੀਓ ਨਹੀਂ ਬਣਾਇਆ। ਪਰ ਮੈਨੂੰ ਲੱਗਾ ਕਿ ਯਾਰ ਉਹਨਾਂ ਦੇ ਭਰਾ ਹੈ ਨਹੀਂਗਾ ਤੇ ਉਹ ਜ਼ਮੀਨ ਆ ਪੰਜ ਸੱਤ ਕਿੱਲੇ ਤੇ ਦੋਵੇਂ ਭੈਣਾਂ ਖੇਤਾਂ 'ਚ ਕੰਮ ਕਰਦੀਆਂ, ਸਭ ਕੁਝ ਉਹ ਆਪ ਕਰਦੀਆਂ, ਨਾਲ ਉਹਨਾਂ ਦਾ ਪਿਓ ਮਾਂ। ਤੇ ਮੈਨੂੰ ਬੜਾ ਚੰਗਾ ਲੱਗਾ ਵੀ ਯਾਰ ਆਹ ਤਾਂ ਹੋਈ ਮਿਹਨਤ, ਇਹ ਟੈਲੈਂਟ ਤਾਂ ਯਾਰ ਇੱਧਰ ਕੋਈ ਜਾ ਹੀ ਨਹੀਂ ਰਿਹਾ। ਅੱਛਾ, ਇਹ Brown kudi ਹੋਈ, ਕੁੱਲੜ pija, Raftaar rai ਵਰਗੇ ਜਿੰਨੇ ਵੀ ਆ, ਇਹ ਜਿੰਨੇ ਮੱਕੜ ਵਰਗੇ ਇਹਨਾਂ ਨੇ ਵੇਖਣਾ ਵੀ ਅੱਜ ਕੰਜਰਖਾਨਾ ਕਿੱਥੇ ਹੋਇਆ, ਜਿੰਨੇ ਵੀ ਆ ਇਹਨਾਂ ਫੇ ਆਪਣੇ ਗਵਾਂਢ ਭਾਵੇਂ ਜਿੰਨੀ ਮਰਜ਼ੀ ਵੱਡੀ ਘਟਨਾ ਹੋਈ ਹੋਵੇ, ਇਹਨਾਂ ਨਹੀਂ ਉਹ ਲੈਣੀ, ਉੱਥੇ ਖਬਰ ਨਹੀਂ ਲੈਣੀ ਇਹਨਾਂ, ਉੱਥੇ ਵੀ ਭੱਜਣਾ ਸਵੇਰੇ ਉੱਠ ਕੇ ਵੀ ਕੰਜਰਖਾਨਾ ਕਿਹਨੇ ਕੀਤਾ, ਕਿੱਥੇ ਹੋਇਆ, ਚਲੋ ਉੱਧਰ। ਫਿਰ ਲੋਕ ਵੀ ਯਾਰ ਆਪਣੇ ਫਾਲਟ ਨਾ ਆਪਾਂ ਉਹੀ ਵੇਹਨੇ ਆ ਨਾ, ਆਪਾਂ ਚੰਗਾ ਵੇਹਨੇ ਹੀ ਨਹੀਂ, ਆਪਾਂ ਚੰਗਾ ਨਹੀਂ ਵੇਹਨੇ, ਆਪਾਂ ਮਾੜਾ ਵੇਹਨੇ। ਫਿਰ ਉਹ ਸਾਨੂੰ ਜਿਹੋ ਜਿਹੀ ਸਾਡੀ ਡਿਮਾਂਡ ਆ ਉਹੋ ਜਿਹੀ ਅੱਗੇ ਮਾਰਕੀਟ ਬਣਦੀ ਜਾ ਰਹੀ ਆ, ਹੈ ਨਾ। ਇਹ ਤਾਂ ਬਹੁਤ ਲੜਕੀਆਂ। ਦੂਜਾ ਤੁਹਾਨੂੰ ਦੱਸਦਾ ਵੀ ਓਲੰਪਿਕ ਵਿੱਚ ਇਸ ਵਾਰ ਲੜਕੀਆਂ ਨੇ ਅਚੀਵ ਕੀਤਾ ਸੀ ਠੀਕ ਠੀਕ ਆ, ਪਰ ਨਾ ਤਾਂ ਉਹਨਾਂ ਦਾ ਕੋਈ ਪੋਡਕਾਸਟ ਹੋਇਆ ਤੇ ਨਾ ਕੁਛ ਹੋਇਆ, ਨਾ ਕੋਈ ਇੰਟਰਵਿਊ, ਨਾ ਉਹਨਾਂ ਨੂੰ ਕੋਈ ਇਨਾਮ ਦਿੱਤੇ। ਮਤਲਬ ਇਹ ਸਾਡੀ ਸੋਚ ਦੀ ਗਿਰਾਵਟ ਆ।
ਇਹ 'ਚ ਹਰ ਬੰਦਾ ਦੋਸ਼ੀ ਆ, ਮੈਂ ਵੀ, ਤੁਸੀਂ ਵੀ, ਹਰ ਬੰਦਾ ਦੋਸ਼ੀ ਆ। ਜਿੰਨੇ ਸੁਣ ਰਹੇ ਉਹ ਵੀ ਓਨੇ ਹੀ ਦੋਸ਼ੀ ਆ, ਮੈਂ ਸੁਣਾ ਰਿਹਾ ਮੈਂ ਵੀ ਉਹਨਾਂ। ਅਸੀਂ ਸਾਰਾ ਸਮਾਜ ਦੋਸ਼ੀ ਆ ਆਪਣੇ ਸਮਾਜ ਦੇ, ਸਾਰਾ ਸਮਾਜ। ਇੱਦਾਂ ਬਹੁਤ ਆ ਹੋਰ Raftaar rai ਹੋਣੀ ਪੰਜ ਸੱਤ ਅੱਠ ਲੱਖ ਮਹੀਨੇ ਦਾ ਕਮਾਉਂਦੇ ਆ, ਕੋਈ ਕੰਮ ਨਹੀਂ ਕਰਨਾ, ਬਸ ਉਹ ਤੁਹਾਨੂੰ ਪਤਾ ਹੀ ਆ ਜੋ ਕਰਦਾ ਆ। ਉਹਨਾਂ ਦਾ ਧੰਦਾ ਬਣ ਗਿਆ ਇੱਕ, ਜਿਵੇਂ ਕੰਜਰੀ ਕੰਜਰਖਾਨਾ ਕਰਕੇ ਆਪਣਾ ਘਰ ਬਾਰ ਚਲਾਉਂਦੀ ਆ ਨਾ, ਉਹ ਸਿਸਟਮ ਹੋ ਗਿਆ। ਹੋਰ ਕਈ ਆ, ਬਹੁਤ ਆ, ਹੈ ਨਾ। ਇੱਕ ਉਹ ਆ ਯਾਰ, ਮੈਂ ਚਲੋ ਫੈਮਿਲੀ ਆਓ, ਪਰ ਉਹ ਇਹੋ ਜਿਹੀਆਂ ਵਿੱਚ ਵੀਡੀਓ ਬਣਾਉਂਦੇ ਆ ਵੀ ਯਾਰ ਸ਼ਰਮ ਆਉਂਦੀ ਆ ਵੀ ਘਰ ਵਾਲੀ ਵੀ ਨਾਲ ਆ, ਮਾਂ ਵੀ ਨਾਲ ਆ, ਮੁੰਡੇ ਆ, ਢਿੱਲੋਂ। ਕਈ ਵਾਰ ਬਾਕੀ ਵੀਡੀਓ ਚੰਗੀਆਂ ਹੁੰਦੀਆਂ, ਪਰ ਕਈ ਵਾਰ ਇਹੋ ਜਿਹੀਆਂ ਮਾੜੀਆਂ ਵੀਡੀਓ ਬਣਾਉਂਦੇ ਸ਼ਰਮ ਜਿਹੀ ਆਉਂਦੀ ਆ। ਇਹ ਇੱਕ ਬਿਜ਼ਨਸ ਆ ਵੀਰੇ, ਲੋਕੀ ਇਮੋਸ਼ਨਲ ਹੋ ਕੇ ਪੈਸੇ ਦੇਣ ਲੱਗ ਪੈਂਦੇ ਆ। ਵੀਰੋ ਅੱਜ ਲੋੜ ਆ ਆਪੋ ਆਪਣੇ ਪਿੰਡ ਨੂੰ ਸੁਧਾਰਨ ਦੀ, ਕਿਤੇ ਦਾਨ ਪੁੰਨ ਕਰਨ ਦੀ ਲੋੜ ਨਹੀਂ। ਇਹ ਦਾਨ ਪੁੰਨ ਸਾਰਾ ਫਰਾਡ ਆ। ਸਾਡੇ ਮੁੰਡੇ ਪਿੰਡਾਂ 'ਚ ਕਿਉਂ ਨਹੀਂ ਰਹਿਣਾ ਚਾਹੁੰਦੇ? ਸਾਡੇ ਮੁੰਡੇ ਮੇਨ ਧਾਰਾ ਤੋਂ ਕਿਉਂ ਗੜਬੜ ਹੋ ਗਏ? ਕਿਉਂਕਿ ਵੀਰੋ ਆਪਾਂ ਉਹ ਜਿਹੜਾ ਜਵਾਨੀ ਲੈਵਲ ਦੇ ਹਿਸਾਬ ਨਾਲ ਚਾਹੁੰਦੀ ਕਲਚਰ ਮਾਹੌਲ, ਉਹ ਅਸੀਂ ਨਹੀਂ ਕ੍ਰੀਏਟ ਕਰ ਪਾਏ ਪੰਜਾਬ 'ਚ। ਅਸੀਂ ਜਿੰਮ ਨਹੀਂ ਖੋਲ੍ਹ ਪਾਏ, ਅਸੀਂ ਪਾਰਕਾਂ ਨਹੀਂ ਖੋਲ੍ਹ ਪਾਏ। ਚਾਲੀ ਸਾਲ ਤੋਂ ਸਾਡੀ ਖੇਤੀ ਉਸੇ ਹਿਸਾਬ ਨਾਲ ਹੀ ਚੱਲ ਰਹੀ, ਉਸੇ ਸਿਸਟਮ ਨਾਲ ਹੀ। ਅਸੀਂ ਸਿਰਫ ਰਾਅ ਮਟੀਰੀਅਲ ਪੈਦਾ ਕਰਦੇ ਹਾਂ, ਅਸੀਂ ਉਹਦਾ ਫਸਟ ਲੈਵਲ ਦਾ ਵੀ ਪ੍ਰੋਡਕਟ ਨਹੀਂ ਬਣਾ ਪਾਉਂਦੇ। ਫਰਜ਼ ਕਰ ਲਓ ਅਸੀਂ ਮੱਕੀ ਦਾ ਫਸਟ ਲੈਵਲ 'ਤੇ ਮੱਕੀ ਦਾ ਆਟਾ ਬਣ ਸਕਦਾ, ਅਸੀਂ ਆਟਾ ਵੀ ਬਣਾ ਕੇ ਨਹੀਂ ਵੇਚ ਸਕਦੇ। ਅਸੀਂ ਸਿਰਫ ਕੱਟ ਕੇ ਸਿੱਧੀ ਮੰਡੀ 'ਚ ਬਹੁਤ ਸਸਤੇ 'ਚ ਮੱਕੀ ਵੇਚਦੇ, ਜਿਹਦੇ ਨਾਲ ਸਾਡਾ ਜਿਹੜਾ ਵਾ ਉਹ ਇਨਕਮ ਬਹੁਤ ਨਹੀਂ ਹੋ ਰਹੀ। ਜ਼ਮੀਨ ਦਾ ਰੇਟ ਬਹੁਤ ਆ, ਉਹਦੀ ਜਿਹੜੀ ਉਪਜ ਆ ਉਹਦਾ ਰੇਟ ਵੀ ਬਹੁਤ ਆ, ਪਰ ਸਾਡੇ ਹਿੱਸੇ ਬਹੁਤ ਘੱਟ ਆਉਂਦਾ, ਕਿਉਂਕਿ ਉਹ ਸਾਡਾ ਦੋਸ਼ ਆ ਕਿ ਅਸੀਂ ਉਹਨੂੰ ਜਿਸ ਹਿਸਾਬ ਨਾਲ ਉਹਦਾ ਸਰਕਲ ਬਣਨਾ ਚਾਹੀਦਾ ਸੀ ਉਹ ਨਹੀਂ ਬਣਾ ਪਾਏ। ਕਿਉਂਕਿ ਸਾਡਾ ਧਿਆਨ ਆ ਜੋ ਗੰਦ ਮੰਦ ਕੰਜਰਖਾਨਾ ਇਹਨਾਂ 'ਚ ਉਲਝਿਆ ਹੋਇਆ, ਅਸੀਂ ਇਹੋ ਹੀ ਰੱਬ ਮੰਨਦੇ ਹਾਂ। ਇੱਕ ਉਹ ਬੰਦਾ ਵਾ, ਉਹ ਹਸਪਤਾਲ ਸਾਹਮਣੇ ਲੈ ਜਾਂਦਾ ਦਾਲ ਤੇ ਉਹ ਵੀਡੀਓ ਬਣਾ ਕੇ, ਲਓ ਜੀ ਸੇਵਾ ਚੱਲ ਰਹੀ ਆ ਹਸਪਤਾਲ ਦੇ, ਦਸ ਪੰਦਰਾਂ ਖੜ੍ਹੇ ਹੁੰਦੇ ਲਾਈਨ 'ਚ, ਉਹ ਦੱਸਦੇ ਚੰਗਾ ਮਾਲ ਖਿੱਚਦਾ ਆ। ਅੱਛਾ, ਕਿਸਾਨੀ ਮੋਰਚੇ ਦਾ ਮੈਨੂੰ ਪਤਾ ਲੱਗਾ ਵੀ ਇੱਕ ਬੀਬੀ, ਜਦ ਕਿ ਉਹਨੂੰ ਮੇਨ ਸਟੇਜ 'ਤੇ ਚੜ੍ਹਨ ਨਹੀਂ ਦਿੱਤਾ ਜਿਹੜਾ ਅਸਲੀ ਕਿਸਾਨੀ ਮੋਰਚਾ ਸੀ, ਉਹ ਬੀਬੀ ਸਿਰਫ ਫੋਟੋਆਂ ਖਿਚਾ ਖਿਚਾ ਕੇ ਕਹਿੰਦੇ ਉਹਨੇ ਬੜਾ ਮਾਲ ਇਕੱਠਾ ਕਰ ਲਿਆ, ਲੋਕੀ ਉਹਨੂੰ ਪਾਉਣ ਲੱਗ ਪਏ ਵੀ ਇਹ ਕਿਸਾਨੀ ਮੋਰਚੇ 'ਚ ਬਹੁਤ ਵੱਡਾ ਅਹਿਮ ਰੋਲ ਕਰ ਰਹੀ ਆ, ਤੈਨੂੰ ਪਾਓ ਪੈਸੇ, ਕਰੋ ਸਪੋਰਟ ਇਸ ਲੜਕੀ ਦੀ, ਕਰੇ ਚੰਗਾ ਮਾਲ ਇਕੱਠਾ ਕਰ ਲਿਆ ਉਹਨੇ। ਮਤਲਬ ਸਾਡਾ ਜਿਹੜਾ ਦਾਨ ਆ ਅੰਨ੍ਹਾ ਵੀਰੋ, ਇਹ ਸਾਡਾ ਨੁਕਸਾਨ ਕਰ ਰਿਹਾ ਆ। ਆਪਣੇ ਪਿੰਡ ਹੈਂਡ ਟੂ ਹੈਂਡ ਦਾਨ ਕਰੋ। ਜਿੱਦਾਂ ਬਾਬੇ ਨਾਨਕ ਨੇ ਆਪਣੇ ਹੀ ਪੈਸਿਆਂ ਤੋਂ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਸੀ, ਉਸੇ ਤਰ੍ਹਾਂ ਹੀ ਆਪਾਂ ਆਪਣੇ ਹੀ ਪੈਸਿਆਂ ਨਾਲ ਆਪਣੇ ਪਿੰਡ ਪਾਰਕ, ਜਿੰਮ, ਕਿਸੇ ਗਰੀਬ ਦਾ ਘਰ, ਕਿਸੇ ਗਰੀਬ ਦੇ ਮੁੰਡੇ ਨੂੰ ਕੋਈ ਕਾਰੋਬਾਰ ਖੋਲ੍ਹ ਦਈਏ, ਕਿਸੇ ਗਰੀਬ ਦੀ ਧੀ ਦਾ ਵਿਆਹ ਕਰ ਦਈਏ, ਕਿਸੇ ਗਰੀਬ ਦੇ ਬੱਚੇ ਦੀ ਐਜੂਕੇਸ਼ਨ ਦਾ ਖਰਚਾ ਚੱਕ ਲਈਏ, ਆਪਣੇ ਪਿੰਡ ਪਾਰਕ ਬਣਾਈਏ, ਜਿੰਮ ਬਣਾਈਏ, ਦਸਾਂ ਵੀਹਾਂ ਪਿੰਡਾਂ 'ਚ ਇੱਕ ਪੈਸੇ ਵਾਲੇ ਰਲ ਕੇ ਇੱਕ ਫ੍ਰੀ ਹਸਪੀਟਲ ਬਣਾ ਦੇਣ। ਇੱਦਾਂ ਇੱਦਾਂ ਕਰਕੇ ਆਪਣਾ ਖੇਡਾਂ, ਖੇਡਾਂ ਮੇਨ ਆ ਵੀਰੋ, ਖੇਡਾਂ ਤੋਂ ਨਾ ਭੱਜੋ, ਖੇਡਾਂ ਤੋਂ ਨਾ ਭੱਜੋ।
ਕਿਉਂਕਿ ਨਸ਼ੇ ਨਸ਼ੇ ਰੋਕਿਆ ਨਹੀਂ ਰੁਕਣੇ। ਜੇ ਆਪਾਂ ਕਹਿੰਦੇ ਨੇ ਵੀ ਆਪਾਂ ਪੁਲਿਸ ਨਹੀਂ ਕਰ ਰਹੀ ਤੇ ਲੀਡਰ ਨਹੀਂ ਨਸ਼ਾ ਨਹੀਂ, ਉਹ ਆਪਣਾ ਵਹਿਮ ਆ। ਜਦੋਂ ਸਾਡੀ ਜਵਾਨੀ ਉਹ ਛੱਡ ਗਈ, ਉਹ ਪਾਸੇ ਹੋ ਗਈ, ਉਹ ਨਸ਼ਾ ਆਪੇ ਬੰਦ ਹੋ ਜਾਣਾ ਵੀਰੋ। ਨਸ਼ਾ ਕਿਤੇ ਪੁਲਿਸ ਸਿਸਟਮ ਨਾਲ ਨਹੀਂ ਰੁਕਦਾ, ਕਿਤੇ ਵੀ ਦੁਨੀਆ ਦੇ ਕਿਸੇ ਦੇਸ਼ ਨੇ ਸਖਤੀ ਨਾਲ ਉੱਦਾਂ ਨਸ਼ਾ ਨਹੀਂ ਰੋਕ ਪਾਇਆ ਕੋਈ ਵੀ। ਆਪਣੀ ਜਵਾਨੀ ਨੂੰ ਦੂਜੇ ਪਾਸੇ ਲਾਉਣਾ ਪੈਣਾ। ਵੀਰੋ, ਮੈਂ ਪਹਿਲਾਂ ਊਲ ਜਲੂਲ ਜਿਹੀਆਂ ਵੀਡੀਓ ਬਣਾਉਂਦਾ ਹੁੰਦਾ ਸੀ, ਮੈਂ ਡਰਦਾ ਸੀ ਵੀ ਇਹ ਚੱਕਰ 'ਚ ਕੀ ਪੈਣਾ, ਆਪਾਂ ਕਲਾਕਾਰ ਬੰਦੇ ਆ ਯਾਰ। ਪਰ ਰਿਹਾ ਨਹੀਂ ਗਿਆ ਯਾਰ, ਬਹੁਤ ਵਾਰ ਸੋਚਦਾ ਯਾਰ, ਚਾਰ ਕਿਤਾਬਾਂ ਪੜ੍ਹੀਆਂ ਯਾਰ, ਚਾਰ ਬੰਦੇ ਆਪਣੀ ਵਜ੍ਹਾ ਨਾਲ ਸਹੀ ਹੋ ਜਾਣਗੇ। ਨਫ਼ਰਤ ਤਾਂ ਪਹਿਲੇ ਸਮਾਜ 'ਚ ਬੜੇ ਜਾਤਾਂ ਪਾਤਾਂ 'ਚ ਵੰਡੇ ਜਾ ਚੁੱਕੇ ਆ ਯਾਰ, ਬੰਦਿਆਂ ਨੂੰ ਕੋਈ ਇਹੋ ਜਿਹੀ ਗੱਲ ਕਰਨੀ ਪਾਈਏ, ਦੋ ਚਾਰ ਬੰਦੇ ਮੰਨਣਗੇ ਯਾਰ। ਸੋ ਵੀਰੋ, ਜਿੰਨੇ ਪੈਸੇ ਵਾਲੇ ਆਪੋ ਆਪਣੇ ਪਿੰਡ ਦਾ ਵਿਕਾਸ ਕਰੋ। ਇਹੋ ਬਾਬੇ ਨਾਨਕ ਸੱਚੇ ਪਾਤਸ਼ਾਹ ਦੀ ਇੱਕ ਸਿੱਖਿਆ ਵਿਚਾਰਧਾਰਾ ਕਿ ਮਾਨਵਤਾ ਦਾ ਭਲਾ ਕਰਨਾ ਹੈ ਨਾ, ਮਾਨਸ ਕੀ ਜਾਤ ਸਭ ਏਕ ਪਹਿਚਾਣੇ, ਤੇ ਮਾਨਵਤਾ ਦੀ ਸੇਵਾ ਹੀ ਜਿਹੜੀ ਆ ਉਹ ਲੋਕਾਂ ਦੀ ਆਪਣੇ ਯਾਰ। ਆਪਣੇ ਬੱਚੇ ਕਿਉਂ ਬਾਹਰ ਜਾਣ? ਜੇ ਜਾਣ ਤਾਂ ਡਾਕਟਰ ਇੰਜੀਨੀਅਰ ਬਣ ਕੇ ਜਾਣ ਯਾਰ, ਡੌਂਕੀਆਂ ਮਾਰ ਕੇ ਕਿਉਂ ਜਾਣ? ਆਈਲੈਟਸ ਕਰਕੇ ਕਿਉਂ ਜਾਣ? ਉੱਥੇ ਮਜ਼ਦੂਰ ਕਿਉਂ ਬਣਨ, ਹੈ ਨਾ? ਹੁਣ ਵੀਰੋ ਟਾਈਮ ਆ ਸੋਸ਼ਲਿਜ਼ਮ ਦਾ ਕਿ ਆਪਾਂ ਆਪਣੇ ਆਲੇ ਦੁਆਲੇ ਚੀਜ਼ਾਂ ਬਣਾ ਸਕੀਏ। ਦੂਜਾ ਕਾਸਟਿਜ਼ਮ ਤੋਂ ਦੇ ਝਗੜਿਆਂ ਤੋਂ ਪਿੱਛੇ ਹਟਣਾ ਪੈਣਾ ਜੇ ਆਪਣਾ ਵਿਕਾਸ ਕਰਨਾ ਤਾਂ, ਨਹੀਂ ਤੇ ਆਪਣਾ ਵਿਕਾਸ ਨਹੀਂ ਹੋਣਾ ਵੀਰੋ। ਵਰਲਡ ਬਹੁਤ ਅੱਗੇ ਜਾ ਰਿਹਾ, ਪਰ ਆਪਾਂ ਇੰਨੇ ਅੱਗੇ ਨਹੀਂ ਹੈਗੇ। ਪਰ ਆਪਾਂ ਵੀ ਚਲੋ ਅੱਗੇ ਟੌਪ ਦੇ ਨਹੀਂ ਤਾਂ ਲੇਬਲ ਲੇਬਲ ਤਾਂ ਚੱਲੀਏ ਨਾ ਯਾਰ, ਲੇਬਲ ਲੇਬਲ ਚੱਲੀਏ ਵੀਰੋ। ਧੰਨਵਾਦ, ਵੀਡੀਓ ਆਪਣਾ ਸ਼ੇਅਰ ਕਰ ਦਿਆ ਕਰੋ, ਤੁਸੀਂ ਬੜਾ ਪਿਆਰ ਦਿੱਤਾ ਆ। ਬਾਕੀ ਫਿਲਮਾਂ 'ਚ ਆਪਣੀ ਐਂਟਰੀ ਹੋ ਗਈ ਆ। ਪਹਿਲੋਂ ਬਣਾਈ ਸੀ ਯੂਪੀ ਵਾਲੇ ਜੱਟ ਕੈਨੇਡਾ ਵਾਲੇ ਵਈਏ, ਉਹ ਚਲੋ ਠੀਕ ਆ, ਅਗਲਿਆਂ ਨੇ ਨਹੀਂ ਰਿਲੀਜ਼ ਹੋਣ ਦਿੱਤੀ। ਹੁਣ ਚਮਾਰ ਸਾਹਿਬ ਚੱਲ ਰਹੀ ਹੈ ਟਾਪੋ ਟਾਪ। ਪਹਿਲੋਂ ਛੋਟੀ ਬਣਾਈ ਸੀ, ਲੋਕਾਂ ਨੇ ਪਸੰਦ ਕੀਤੀ, ਥੋੜ੍ਹੇ ਪੈਸੇ ਵੀ ਆ ਗਏ, ਹੈਲਪ ਵੀ ਹੋ ਗਈ, ਤੇ ਅਸੀਂ ਫਿਲਮ ਵੱਡੀ ਬਣਾਤੀ। ਅਗਲੇ ਹਫਤੇ ਤੋਂ ਪੂਰੇ ਪੰਜਾਬ 'ਚ ਅਸੀਂ ਪ੍ਰੋਜੈਕਟਰਾਂ 'ਤੇ ਫਿਲਮ ਦਿਖਾਵਾਂਗੇ। ਉਸ ਤੋਂ ਬਾਅਦ ਰੱਬ ਕਰੇ ਅਗਲੀ ਫਿਲਮ ਛੇਤੀ ਸ਼ੁਰੂ ਹੋ ਜਾਏ। ਤੇ ਵੀਰੋ ਵਾਅਦਾ ਕਰਦੇ ਹਾਂ ਚੰਗੀਆਂ ਫਿਲਮਾਂ ਬਣਾਵਾਂਗੇ, ਕਿਸੇ ਦਾ ਦਿਲ ਨਹੀਂ ਦੁਖਾਵਾਂਗੇ, ਲੋਕ ਹੱਸ ਕੇ ਜਾਣਗੇ, ਨਾਲੇ ਕੁਛ ਲੈ ਕੇ ਜਾਣਗੇ। ਵੀਰੋ ਫਿਲਮਾਂ ਜਿਹੜੀਆਂ ਪੁਰਾਣੇ ਰਾਈਟਰ ਸੀ ਨਾ, ਹਿੰਦੀ ਸਿਨੇਮਾ ਦੇ ਜਾਂ ਪੰਜਾਬੀ ਸਿਨੇਮਾ ਦੇ ਨੱਬੇ ਤੋਂ ਪਹਿਲਾਂ ਦੇ, ਉਹ ਬੜੇ ਪੜ੍ਹੇ ਲਿਖੇ ਹੁੰਦੇ ਸੀ। ਉਹ ਇਹੋ ਜਿਹੀ ਕਹਾਣੀ ਲਿਖਦੇ ਸੀ ਜਿਹ 'ਚ ਲੋਕ ਮਜ਼ਾ ਵੀ ਲੈਂਦੇ ਸੀ ਤੇ ਰਾਹ ਵੀ ਪੈਂਦੇ ਸੀ, ਸਮਾਜ ਨੂੰ ਇੱਕ ਆਇਨਾ ਵੀ ਦਿਖਾਉਂਦੇ ਸੀ। ਇਹ ਆ ਮਾੜਿਆਂ ਲੋਕਾਂ ਨੇ ਮਾੜੀਆਂ ਚੀਜ਼ਾਂ ਵਿਖਾ, ਜਿਹੋ ਜਿਹਾ ਇਹਨਾਂ ਦਾ ਆਪਣਾ ਕਿਰਦਾਰ ਉਹੋ ਜਿਹਾ ਇਹਨਾਂ ਵਿਖਾ ਦਿੱਤਾ ਤੇ ਸਾਡੇ ਸਮਾਜ ਦਾ ਬੇੜਾ ਗਰਕ ਹੋਇਆ ਵੀਰੋ। ਧੰਨਵਾਦ ਵੀਰੋ, ਵੀਡੀਓ ਸ਼ੇਅਰ ਕਰ ਦਿਓ, ਬਹੁਤ ਬਹੁਤ ਧੰਨਵਾਦ।